ਜਿਹੜੀਆਂ ਵੀ ਸ਼ਖਸੀਅਤਾਂ ਭਾਵੇਂ ਉਹ ਕਿਸੇ ਵੀ ਜ਼ਿੰਮੇਵਾਰੀ ਦੇ ਵਿੱਚ ਆਪਦੀ ਜ਼ਿੰਮੇਵਾਰੀ ਨਿਭਾ ਰਹੀਆਂ ਕਿਸੇ ਵੀ ਅਹੁਦੇ ਦੇ ਉੱਤੇ, ਉਹਨਾਂ ਨੂੰ ਇੱਕ ਇੱਕ ਕਰਕੇ ਪਾਸੇ ਕਰਨ ਦੀ ਜਿਹੜੀ ਹੈ ਕਵਾਇਦ ਸਿਰਫ ਸੱਤਾ ਦੀ ਭੁੱਖ ਕਰਕੇ ਹੈ, ਰਾਜਨੀਤਿਕ ਭੁੱਖ ਕਰਕੇ ਹੈ, SGPC ਤੇ ਕਾਬਜ ਰਹਿਣ ਕਰਕੇ ਹੈ। ਸੋ ਇਹ ਇਹ ਬੜੀ ਮੰਦਭਾਗੀ। SGPC ਦੇ ਨਵੇਂ ਪ੍ਰਧਾਨ ਜਿਨ੍ਹਾਂ ਨੂੰ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੀ ਬਾਦਲ ਪਰਿਵਾਰ ਨਾਲ ਰਿਸ਼ਤੇਦਾਰੀ ਤੇ ਨੇੜਤਾ ਤੋਂ ਬਿਨਾਂ ਉਹਨਾਂ ਦੀ ਕੌਮ ਨੂੰ ਦੇਣ ਕੀ ਹੈ, ਸਿੱਖ ਕੌਮ ਨੂੰ ਕੀ ਦੇਣ ਹੈ? ਜਿਹੜੀ ਜ਼ਾਹਰਾ ਤਾਂ ਗੱਲ ਜੱਗ 'ਚ ਤਾਂ ਇਹੀ ਆਈ ਹੈ ਵੀ ਇਹਦੇ ਵਿੱਚ ਸਿਰਫ ਇੱਕ ਧਿਰ ਦੇ ਹੱਕ ਦੇ ਵਿੱਚ ਤੁਸੀਂ SGPC ਨੂੰ ਭੁਗਤਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕਰਦੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਧਿਰ ਦੇ ਹੱਕ ਦੇ ਵਿੱਚ, ਸਿਆਸੀ ਧਿਰ ਉਹ ਵੀ ਉਹਦੇ ਹੱਕ ਦੇ ਵਿੱਚ ਭੁਗਤਾਉਣ ਦੇ ਜਿਹੜੀ ਕੋਸ਼ਿਸ਼ ਕਰਦੇ ਰਹੇ ਹੋ। ਇਸੇ ਕਰਕੇ ਜਿਹੜੀ ਮਰਿਆਦਾ ਨੂੰ ਢਾਹ ਲੱਗ ਲੱਗ ਰਹੀ ਹੈ ਔਰ ਇਹ ਕਰਕੇ ਦੁੱਖ ਹੋ ਰਿਹਾ ਸੰਗਤ ਦੇ ਚਰਨਾਂ 'ਚ, ਪੰਥ ਦੇ ਚਰਨਾਂ 'ਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਿੱਲੀ ਮਿੰਨੀ ਪਾਰਲੀਮੈਂਟ ਹੈ। ਇਸ ਦਾ ਪ੍ਰਧਾਨ ਪੂਰਨ ਸਿੱਖ ਮਰਿਆਦਾ ਦਾ ਧਾਰਨੀ ਹੋਣਾ ਚਾਹੀਦਾ। ਜਿਸ ਤਰ੍ਹਾਂ ਸਿੱਖ ਕੌਮ ਦੀ ਸੁਪਰੀਮ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਅਤੇ SGPC ਨੂੰ ਕਿਸੇ ਖਾਸ ਧਿਰ ਦੇ ਹੱਕ 'ਚ ਭੁਗਤਣ ਲਈ ਬਿਰਤਾਂਤ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ, ਉਸ ਤੋਂ ਨਿਰਾਸ਼ ਹੋ ਕੇ SGPC ਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਐਡਵੋਕੇਟ ਧਾਮੀ, ਉਹਨਾਂ ਵੱਲੋਂ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਮੈਨੂੰ ਲੱਗਦਾ ਵੀ ਇਹ ਬਹੁਤ ਮੰਦਭਾਗਾ ਹੈ। ਕੌਮ ਦੇ ਆਗੂਆਂ ਨੂੰ ਸਾਡੀ ਹਿਸਟਰੀ ਰਹੀ ਹੈ, ਉਹ ਤਾਂ ਸੰਕਟ ਦੇ ਸਮੇਂ 'ਚ ਅੱਗੇ ਹੋ ਕੇ ਲੜਾਈ ਲੜਦੇ ਆ। ਕੌਮ ਲਈ ਕੰਮ ਕਰਨਾ ਚਾਹੀਦਾ, ਦ੍ਰਿੜਤਾ ਲਈ ਕੰਮ ਕਰਨਾ ਚਾਹੀਦਾ, ਨਾ ਕਿ ਨਿਰਾਸ਼ ਹੋ ਕੇ ਘਰ ਬੈਠਣਾ ਚਾਹੀਦਾ। ਅਗਲੀ ਗੱਲ, ਜਿਹੜੀ SGPC ਹੈ ਉਹ ਤੇ ਕਾਬਜ਼ ਧਿਰ ਦੀ ਸੱਤਾ ਦੀ ਭੁੱਖ ਤੇ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਕਰਕੇ ਦੁਨੀਆ ਦੇ ਵਿੱਚ ਸਿੱਖ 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 ਕੌਮ ਨੂੰ ਇੱਕ ਵੱਖਰੀ ਜਿਹੜੀ ਹੈ ਪਛਾਣ ਮਿਲੀ ਹੈ, ਸ਼੍ਰੀ ਅਕਾਲ ਤਖਤ ਸਾਹਿਬ, ਤੁਸੀਂ ਉਹ ਉਸ ਇੰਸਟੀਟਿਊਸ਼ਨ ਨਾਲ ਟੱਕਰ, ਇਹ ਕੌਮ ਦੇ ਲਈ ਬੇਹੱਦ ਮੰਦਭਾਗੀ, ਬੇਹੱਦ ਮੰਦਭਾਗੀ ਹੈ। ਸੋ SGPC ਦੇ ਨਵੇਂ ਪ੍ਰਧਾਨ ਜਿਨ੍ਹਾਂ ਨੂੰ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੀ ਬਾਦਲ ਪਰਿਵਾਰ ਨਾਲ ਰਿਸ਼ਤੇਦਾਰੀ ਤੇ ਨੇੜਤਾ ਤੋਂ ਬਿਨਾਂ ਉਹਨਾਂ ਦੀ ਕੌਮ ਨੂੰ ਦੇਣ ਕੀ ਹੈ, ਸਿੱਖ ਕੌਮ ਨੂੰ ਕੀ ਦੇਣ ਹੈ? ਇਸ ਤੇ ਸਾਨੂੰ ਵਿਚਾਰ ਕਰ ਲੈਣਾ ਚਾਹੀਦਾ। ਸੋ ਅੱਜ ਦੇ ਹਾਲਾਤਾਂ ਦੇ ਵਿੱਚ ਨਾ ਜਿਹੜੀਆਂ ਪੰਥਕ ਸੰਸਥਾਵਾਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਚੁਣਨ ਦੇ ਲਈ, ਉਹਨਾਂ ਦੀ ਸੇਵਾ ਮੁਕਤੀ ਦੇ ਲਈ ਸਮੁੱਚੇ ਵਿਸ਼ਵ ਵਿੱਚ ਬੈਠੀ ਜਿਹੜੀ ਸਿੱਖ ਸੰਗਤ ਹੈ, ਇੰਟੈਲੀਜੈਂਸੀ ਹੈ, ਸਾਡੀ ਕੌਮ ਦਾ ਦਿਮਾਗ ਹੈ, ਉਹਨਾਂ ਨੂੰ ਇੱਕ ਕਮੇਟੀ ਬਣਾਉਣਾ ਸਮੇਂ ਦੀ ਲੋੜ ਹੈ ਤੇ ਨਾਲ ਹੀ SGPC ਦੀ ਚੋਣਾਂ ਕਰਾ ਕੇ ਜਿਹੜੇ ਪੰਥਕ ਲੋਕ ਹੈ, ਜਿਹੜੇ ਪੰਥ ਦਰਦੀ ਆ, ਪੰਥ ਲਈ ਸਭ ਕੁਝ ਵਿੱਚ ਨਿਸ਼ਾਵਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਚੁਣ ਕੇ ਲਿਆਉਣਾ ਇੱਕ ਬਹੁਤ ਵੱਡੀ ਸਮੇਂ ਦੀ ਲੋੜ ਹੈ। ਸੋ ਇਹਨਾਂ ਵੱਲ ਸਿੱਖ ਸੰਗਤ ਨੂੰ ਧਿਆਨ ਦੇਣਾ ਚਾਹੀਦਾ। SGPC ਔਰ ਸ਼੍ਰੀ ਅਕਾਲ ਤਖਤ ਸਾਹਿਬ ਇਹਦੀ ਮਰਿਆਦਾ ਨੂੰ ਸਾਡੇ ਕਿਸੇ ਵੀ ਕੰਮ ਦੇ ਨਾਲ ਠੇਸ ਨਹੀਂ ਲੱਗਣੀ ਚਾਹੀਦੀ।
ਸੰਧਵਾਂ ਸਾਹਿਬ, ਦੇਖਦੇ ਹੋ ਕਿ ਅ, ਸਿਆਸੀ ਤੌਰ ਤੇ ਕਿਤੇ ਨਾ ਕਿਤੇ ਦਬਾਅ ਰਿਹਾ ਹੈ, ਅ, ਇਸੇ ਕਰਕੇ ਇਹ ਫੈਸਲਾ ਲਿਆ ਗਿਆ?
ਦੇਖੋ, ਜਿਹੜੀ ਜ਼ਾਹਰਾ ਤਾਂ ਗੱਲ ਜੱਗ 'ਚ ਤਾਂ ਇਹੀ ਆਈ ਹੈ ਵੀ ਇਹਦੇ ਵਿੱਚ ਸਿਰਫ ਇੱਕ ਧਿਰ ਦੇ ਹੱਕ ਦੇ ਵਿੱਚ ਤੁਸੀਂ SGPC ਨੂੰ ਭੁਗਤਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕਰਦੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਧਿਰ ਦੇ ਹੱਕ ਦੇ ਵਿੱਚ, ਸਿਆਸੀ ਧਿਰ ਉਹ ਵੀ ਉਹਦੇ ਹੱਕ ਦੇ ਵਿੱਚ ਭੁਗਤਾਉਣ ਦੇ ਜਿਹੜੀ ਕੋਸ਼ਿਸ਼ ਕਰਦੇ ਰਹੋ, ਇਸੇ ਕਰਕੇ ਜਿਹੜੀ ਮਰਿਆਦਾ ਨੂੰ ਢਾਹ ਲੱਗ ਲੱਗ ਰਹੀ ਹੈ ਔਰ ਇਹ ਕਰਕੇ ਦੁੱਖ ਹੋ ਰਿਹਾ।
ਸਪੀਕਰ ਸਾਹਿਬ, ਲੱਗਦਾ ਤੁਹਾਨੂੰ ਦੋ ਤਰੀਕ ਨੂੰ ਜਿਹੜੀ ਸਜ਼ਾ ਹੋਈ ਸੀ ਅਕਾਲੀ ਲੀਡਰਾਂ ਨੂੰ,
ਸੰਧਵਾਂ ਸਾਹਿਬ, Akali Dal ਨੂੰ ਮੈਂਬਰਸ਼ਿਪ ਜਿਹੜੀ ਹੈ, ਜਥੇਦਾਰਾਂ ਦਾ ਪਹਿਲਾਂ ਵੀ ਹੁਕਮ ਨਹੀਂ ਮੰਨ- ਮੰਨਿਆ ਹੈਗਾ, ਉਦੋਂ ਵੀ ਲੱਗਦਾ ਵੀ ਲਗਾਤਾਰ ਇਹ ਤਾਂ ਪਹਿਲਾਂ ਵੀ ਕਿਤੇ ਨਾ ਕਿਤੇ ਸ਼ੁਰੂਆਤ ਸੀਗੀ ਨੀਚਾ ਦਿਖਾਉਣ ਵਾਲੀ?
ਦੇਖੋ, ਇਹ ਢਾਹ ਲੱਗ ਰਹੀ ਹੈ ਜੀ, ਮੈਂ ਤੁਹਾਨੂੰ ਦੱਸਾਂ, ਇਹ ਜਿੰਨੇ ਵੀ ਕੰਮ ਪਿੱਛੇ ਹੋਏ ਆ ਉਹ ਢਾਹ ਲੱਗ ਰਹੀ ਹੈ। ਜਿਹੜੇ ਵੀ ਪੰਥ ਦੇ ਲਈ ਖੜਦੀਆਂ ਜਿਹੜੀਆਂ ਸ਼ਖਸੀਅਤਾਂ, ਉਹਨਾਂ ਨੂੰ ਇੱਕ ਇੱਕ ਕਰਕੇ ਦਰਕਨਾਰ ਕੀਤਾ ਜਾ ਰਿਹਾ, ਉਹ ਮਤਲਬ ਸੱਟ ਵੱਜਦੀ ਉਹਦੇ ਤੇ।
ਇਸ 'ਚ ਐ ਨਹੀਂ ਲੱਗ ਰਿਹਾ ਜੀ ਦੋ ਤਰੀਕ ਨੂੰ ਜਿਨ੍ਹਾਂ ਨੇ ਅਕਾਲੀ ਲੀਡਰਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਸੀ, ਉਹਨਾਂ ਨੂੰ ਇੱਕ ਇੱਕ ਕਰਕੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ?
ਗਿਆਨੀ
ਬਿਲਕੁਲ ਤੁਹਾਡੀ ਗੱਲ ਤਾਂ ਮੈਂ ਸਹਿਮਤ ਹਾਂ। ਮੈਂ ਉਹੀ ਗੱਲ ਕੀਤੀ ਹੈ ਕਿ ਜਿਹੜੀਆਂ ਵੀ ਸ਼ਖਸੀਅਤਾਂ ਭਾਵੇਂ ਉਹ ਕਿਸੇ ਵੀ ਜ਼ਿੰਮੇਵਾਰੀ ਦੇ ਵਿੱਚ ਆਪਦੀ ਜ਼ਿੰਮੇਵਾਰੀ ਨਿਭਾ ਰਹੀਆਂ ਕਿਸੇ ਵੀ ਅਹੁਦੇ ਦੇ ਉੱਤੇ, ਉਹਨਾਂ ਨੂੰ ਇੱਕ ਇੱਕ ਕਰਕੇ ਪਾਸੇ ਕਰਨ ਦੀ ਜਿਹੜੀ ਹੈ ਕਵਾਇਦ ਸਿਰਫ ਸੱਤਾ ਦੀ ਭੁੱਖ ਕਰਕੇ ਹੈ, ਰਾਜਨੀਤਿਕ ਭੁੱਖ ਕਰਕੇ ਹੈ, SGPC ਤੇ ਕਾਬਜ ਰਹਿਣ ਕਰਕੇ ਹੈ। ਸੋ ਇਹ ਇਹ ਬੜੀ ਮੰਦਭਾਗੀ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈਗਾ ਕਿ ਅੱਜ ਦਾ ਜਿਹੜਾ ਫੈਸਲਾ ਹੈ ਬਹੁਤ ਮੰਦਭਾਗਾ ਹੈਗਾ ਤੇ ਜਿਹੜਾ ਪਰਿਵਾਰ ਹੈਗਾ ਜਿਹੜਾ ਸੰਸਥਾ ਦਾ ਦੁਰਉਪਯੋਗ ਕਰਦਾ, ਉਹਦੀ ਅੱਜ ਤੋਂ ਜਿਹੜੀ ਜੜ੍ਹ ਪੁੱਟੀ ਗਈ, ਜਿੱਦਾਂ ਕਿ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ।
ਦੇਖੋ, ਜੜ੍ਹ ਤਾਂ ਜਿੱਦਾਂ ਅਰਦਾਸ ਕਰਦੀ ਸੀ ਉਦੋਂ ਪੁੱਟੀ ਗਈ ਸੀ।